ਆਪਣਾ ਮਫਲਰ ਗਾਂ ਖਾ ਗਈ, ਹੁਣ ਧੋਣੇ ਆ ਸਾਰੇ ਨੂੰ। ਉਹ ਫਟ ਗਿਆ ਹਨਾ, ਪਰ ਇੱਥੋਂ ਪਾੜਤਾ ਏ। ਮਾਵਾ ਜਿਹਾ ਯਾਰ।
ਕਿੱਡਾ ਵੱਡਾ ਜੰਗਲ ਆ ਯਾਰ ਨਾ, ਕਿੱਡੇ ਕਿੱਡੇ ਰੁੱਖ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਆਦਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਕਰੀ ਜਾਂਦੇ ਹਾਂ ਕੁਆਰੀ ਪਾਸ ਟਰੈਕ ਤੇ ਅੱਜ ਆਪਣਾ ਦੂਜਾ ਦਿਨ। ਇੱਥੇ ਆਪਣਾ ਬੇਸ ਕੈਂਪ ਸੀਗਾ। ਇਹ ਪੂਰੇ ਜੰਗਲ ਦੇ ਵਿੱਚ ਆ ਇੱਕੋ ਇੱਕ ਅਖਰੋਟ ਦਾ ਰੁੱਖ ਆ, ਬਾਕੀ ਸਾਰੀ ਇੱਥੇ ਚੀੜ ਆ, ਚੀੜ ਜਾਂ ਚੀਲ ਕਹਿ ਸਕਦੇ ਆ ਆਪਾਂ। ਸੋ ਹੁਣ ਆਪਾਂ ਇੱਥੋਂ ਤੁਰਦੇ ਆ। ਅੱਜ ਆਪਣਾ ਇਦੋਂ ਗਾਂਹ ਵਾਲਾ ਕੈਂਪ ਹੋਊਗਾ ਇੱਥੋਂ 8 ਕਿਲੋਮੀਟਰ ਬਾਅਦ, ਉੱਥੇ ਰੁਕਾਂਗੇ ਤੇ ਕੱਲ ਨੂੰ ਆਪਾਂ ਕੁਆਰੀ ਪਾਸ ਜਾ ਕੇ ਵਾਪਸ ਫੇਰ ਉੱਥੇ ਰੁਕ ਜਾਂਗੇ, ਪਰਸੋਂ ਥੱਲੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਰੌਣਕ ਹੀ ਲੱਗ ਜਾਂਦੀ ਆ ਵਾਹਵਾ। ਉਹਦੀ ਅੰਗੂਠਾ ਜੀ ਨੱਪ ਦਿਆ ਕਰੋ। ਤਰੀਕ ਮੈਂ ਭੁੱਲ ਗਿਆ ਕਿੰਨੀ ਅੱਜ, 3 ਆ ਕਿ 2 ਆ? 2 ਦਿਨ ਚੜ ਗਿਆ, ਮੂੰਹ ਹੱਥ ਧੋ ਲਿਆ ਆਪਾਂ, ਰੋਟੀ ਪਾਣੀ ਖਾਂਦੇ ਆ ਤੇ ਇੱਥੋਂ ਤੁਰਦੇ ਆ। ਹੁਣ ਆਪਾਂ ਜੰਗਲ ਜੰਗਲ ਪਰਬਤ ਪਰਬਤ ਹੁੰਦੇ ਆ। ਧਰਮਰਾਜ ਜੀ, ਧਰਮਰਾਜ ਦੇ ਖੁਰਕ ਪਈ ਖੜੀ ਹੈ। ਸਵੇਰੇ ਸਵੇਰੇ ਆਪਾਂ ਨੂੰ ਮਿਲ ਗਿਆ ਬ੍ਰੇਕਫਾਸਟ, ਪਰੌਠਾ, ਪੱਤਾ ਗੋਭੀ ਦੀ ਸਬਜ਼ੀ, ਅਚਾਰ ਤੇ ਚਾਹ। ਦੋ ਰੋਟੀਆਂ ਦਿੱਤੀਆਂ ਵਾ, ਹੋਰ ਵੀ ਦੇਣਗੇ ਬਸ ਕਿ ਦੋ ਹੀ ਦੇਣਗੇ? ਅੰਕਲ।
ਅੱਜ ਆਪਾਂ 5 ਕਿਲੋਮੀਟਰ ਵਾਟ ਤੁਰਨਾ ਗਾ। ਦਿਨ ਚੜ੍ਹ ਗਿਆ ਬਾਈ ਤੇ ਨਾਨਕਾ ਮਿਲ ਤੁਰ ਪਿਆ ਇਹਨਾਂ ਦਾ ਵੀ। ਆਪਣੇ ਨਾਲ ਦੇ ਹੋਰ ਵੀ ਸੱਜਣ ਮਿੱਤਰ ਹੋਣਗੇ ਟਰੈਕ ਕਰਨ ਵਾਲੇ, ਉਹਨਾਂ ਦਾ ਸਮਾਨ ਆ ਰਿਹਾ ਇਹਦੇ 'ਚ। ਜੇ ਕੋਈ ਬਾਹਲਾ ਹੀ ਨਿਕੰਮਾ ਬੰਦਾ ਹੋਵੇ, ਤੁਰੇ ਨਾ ਜਾਂਦਾ ਹੋਵੇ, ਫਿਰ ਇਹ ਖੱਚਰ ਉਹਨੂੰ ਵੈਸੇ ਵੀ ਦੇ ਦਿੰਦੇ ਆ ਇੱਕ, ਵੀ ਭਾਈ ਤੂੰ ਇੱਥੇ ਬਹਿ ਕੇ ਟਰੈਕ ਕਰ ਲਾ। ਕੀ ਕਰੀਏ ਭਾਈ, ਕਿਰਾਏਦਾਰ ਉਹ ਪਹਿਲਾਂ ਵਾਲੇ ਭੁੱਲਦੇ ਨਹੀਂ। ਬੇਸ਼ੱਕ ਦੇਬੀ ਪਿਛਲੇ ਹਫ਼ਤੇ ਨਵੇਂ ਗਵਾਂਢੀ ਆ ਗਏ ਨੇ। ਇੱਥੇ ਪਾਣੀ ਵਗਦਾ ਝਰਨਾ, ਸਾਰੀਆਂ ਖੱਚਰਾਂ ਪਾਣੀ ਪੀਣ ਲੱਗੀਆਂ ਹੋਈਆਂ। ਇਹ ਤਾਂ ਵਿਚਾਲੇ ਖੜ ਗਈ ਜਮਾਂ। ਸਵੇਰ ਦਾ 9:30 ਦਾ ਸਮਾਂ ਹੋ ਗਿਆ ਤੇ ਹੁਣ ਆਪਾਂ ਚੱਲਣਾ ਸ਼ੁਰੂ ਕਰਦੇ ਹਾਂ ਅਗਲੇ ਪਾਸੇ ਨੂੰ। ਇੱਥੇ ਆ ਇੱਕ ਹੀ ਅਖਰੋਟ ਦਾ ਬੂਟਾ ਜਿੱਥੇ ਆਪਾਂ ਕੈਂਪ ਲਾਇਆ ਸੀਗਾ। ਇਹਨਾਂ ਨੇ ਆਪਦੀ ਭਾਸ਼ਾ ਦੇ ਵਿੱਚ ਇਹਦਾ ਕੋਈ ਨਾਮ ਰੱਖਿਆ ਹੋਇਆ, ਅਖਰੋਟ ਨਾਲ ਹੀ ਜੁੜਦਾ ਉਹ ਵੀ। ਸੋ ਆਪਾਂ ਪੰਜਾਬੀ 'ਚ ਇਹਦਾ ਨਾਮ ਅੱਜ ਤੋਂ ਬਾਅਦ ਅਖਰੋਟਪੁਰ ਕਰਤਾ। ਪਹਿਲਾ ਕੈਂਪ ਆਪਣਾ ਲੱਗਿਆ ਅਖਰੋਟਪੁਰ। ਜਿੰਨਾ ਵੱਡਾ ਇਹ ਜੰਗਲ ਆ, ਇੱਥੇ ਆਹ ਇੱਕੋ ਇੱਕ ਬੂਟਾ ਅਖਰੋਟ ਦਾ। ਬੂਟਾ ਹੈ ਵੀ ਬਹੁਤ ਵੱਡਾ ਇਹ। ਅੱਜ ਆਪਾਂ ਜਾਵਾਂਗੇ ਖੁਲਾਰਾ, ਖੁਲਾਰਾ ਬੇਸ ਕੈਂਪ। ਉਹ ਜਮਾਂ ਥੱਲਿਓਂ ਆਏ ਆਪਾਂ, ਉਹ ਅਖਰੋਟ ਦਾ ਬੂਟਾ। 2850 ਮੀਟਰ ਦੀ ਉਚਾਈ ਤੋਂ ਆਪਾਂ ਤੁਰੇ ਆ ਤੇ 3350 ਮੀਟਰ ਤੱਕ ਜਾਣਾ। ਲਗਭਗ 500 ਮੀਟਰ ਆਪਾਂ ਅੱਜ ਉੱਚੇ ਜਾਵਾਂਗੇ ਕੱਲ੍ਹ ਨਾਲੋਂ। ਬਹੁਤ ਪੁਰਾਣਾ ਦਰਖਤ ਆ ਇਹ ਤੇ ਮੈਨੂੰ ਤਾਂ ਕੱਟ ਜਾਵੇ ਬਹੁਤ ਸੋਹਣਾ ਲੱਗਿਆ।
ਕਿਵੇਂ ਆ ਵੀ ਹਾਕਮਾ, ਮਾਂ ਦੇ ਹਾਕਮਾ? ਮੁੰਡੇ ਦਾ ਨਾਂ ਹੀ ਬੜਾ ਸੋਹਣਾ, ਹਾਕਮ ਸਿੰਘ। ਜਦੋਂ ਤੂੰ ਵਿਆਹਿਆ ਗਿਆ ਨਾ, ਜਦੋਂ ਤੇਰੀ ਸੱਸ ਕਿਹਾ ਕਰੂਗੀ, ਹਾਕਮ ਸਿੰਘ ਨੇ ਰੋਟੀ ਖਾ ਲਈ, ਮੂੰਹ ਭਰ ਜਾਇਆ ਕਰੂ ਉਹਦਾ ਨਾਂ ਲੈਂਦੀ ਦਾ ਯਾਰ। ਹੈਂ? ਬੜਾ ਸੋਹਣਾ ਨਾਂ ਹਾਕਮ। ਆਪਣਾ ਗਾਈਡ ਕਿੱਥੇ ਮਗਰ ਰਹਿ ਗਿਆ? ਹੁਣ ਆਪਾਂ 3000 ਮੀਟਰ ਦੀ ਉਚਾਈ ਤੇ ਪਹੁੰਚ ਗਏ ਹਾਂ। ਲਗਭਗ ਕਿਲੋਮੀਟਰ ਵਾਟ ਹੋਰ ਤੁਰਾਂਗੇ, ਫਿਰ ਆਪਾਂ ਇਹਨਾਂ ਦਰਖਤਾਂ ਚੋਂ ਨਿਕਲ ਜਾਂਗੇ ਬਾਹਰ। ਪੱਧਰਾ ਗਰਾਊਂਡ ਆ ਜਾਊਗਾ ਪੂਰਾ। ਅੱਜ ਆਪਾਂ ਥੱਲੋਂ ਚੜ੍ਹਾਈ ਚੜ੍ਹੀ ਜਾਂਦੇ ਹਾਂ ਸਵੇਰ ਦੇ। ਆਪਣੇ ਨਾਲ ਦੇ ਚੋਬਰ ਆ ਜਾਂਦੇ ਸਾਹਮਣੇ, ਔਰ ਉਹ ਖੋਲੀ ਹੋ ਗਏ। ਦੋ ਤਿੰਨ ਕੁ ਜਣੇ ਇੱਧਰ ਨੇ। ਹੁਣ ਆਪਾਂ ਵਾਹਵਾ ਹਾਈਟ ਤੇ ਆ ਗਏ ਆ, ਜੰਗਲ ਸਾਰਾ ਪਿੱਛੇ ਰਹਿ ਗਿਆ ਤੇ ਇੱਧਰ ਇਹ ਪੂਰੀ ਖੁੱਲੀ ਜਗ੍ਹਾ ਚਰਾਂਦ ਆ ਘਾਹ ਦੀ। ਇਹਨੂੰ ਬਗਿਆਲ ਕਹਿੰਦੇ ਆ, ਜਿਹੜੀ ਇਹ ਖੁੱਲੀ ਜਗ੍ਹਾ ਹੁੰਦੀ ਆ ਘਾਹ ਵਾਲੀ। ਉਹ ਤਾਂ ਜਿੰਨਾ ਵੱਡਾ ਵੀ ਗਰਾਊਂਡ ਆ ਸਾਰਾ ਇਹ ਬਗਿਆਲ ਆ। ਬਗਿਆਲ ਤੇ uttrakhand ਦੇ ਜਿਹੜੇ ਲੋਕਲ ਬੰਦੇ ਨੇ ਪਿੰਡਾਂ ਵਾਲੇ, ਉਹਨੂੰ ਕਹਿੰਦੇ ਚੱਠਾ। ਆਪਣਾ ਇੱਕ ਬੇਲੀ ਵੀ ਗੁਰਪ੍ਰੀਤ ਚੱਠਾ, ਉਹਦਾ ਗੋਤ ਆ। ਉਹਦੇ ਦੋ ਗੀਤ ਬਹੁਤ ਚੱਲੇ ਸੀ, ਇੱਕ ਤਾਂ ਉਹ ਛੱਡੀ ਨਾ ਛੱਡੀ ਨਾ ਵੇ ਸਾਨੂੰ ਤੇਰਾ ਸਹਾਰਾ ਤੇ ਇੱਕ ਜੂਨ ਫੱਕਰਾਂ ਦੀ। ਅੱਜ ਵਾਲੇ ਬਲੌਗ 'ਚ ਆਪਾਂ ਗੁਰਪ੍ਰੀਤ ਚੱਠੇ ਬਾਈ ਦਾ ਨਾਂ ਲਿਆ, ਉਹਦੇ ਗੀਤ ਸੁਣੋ ਸਾਰੇ ਜਣੇ ਜਾ ਕੇ ਯਾਰ, ਭਗਤ ਬੰਦਾ ਫੱਕਰ ਜਮਾ, ਸਾਡਾ ਬੇਲੀ ਮਿੱਤਰ ਆ ਖਾਸ। ਇੱਕ ਹੋਰ ਬੇਨਤੀ ਕਰਨੀ ਆ ਕਿ ਪੰਜਾਬੀ ਦੀ ਫਿਲਮ ਹੈ ਇੱਕ ਰਾਵੀ ਦੇ ਕੰਢੇ, ਬਹੁਤ ਸੋਹਣੀ ਫਿਲਮ ਆ, ਉਹ ਜ਼ਰੂਰ ਦੇਖਿਓ। ਫਿਲਮ ਦੇਖ ਕੇ ਤੁਹਾਨੂੰ ਐਵੇਂ ਲੱਗੂਗਾ ਜਿਵੇਂ ਤੁਸੀਂ ਚੰਨ ਪਰਦੇਸੀ ਜਾਂ ਲੌਂਗ ਦਾ ਲਿਸ਼ਕਾਰਾ ਫਿਲਮ ਦੇਖ ਰਹੇ ਹੋ। ਸਾਡਾ ਦੋਸਤ ਹੈ ਇੱਕ ਮਨਦੀਪ ਜੋਸ਼ੀ, ਉਹਨੇ ਉਹ ਡਾਇਰੈਕਟ ਕੀਤੀ ਆ, ਮਤਲਬ ਜਿਹੜਾ ਅਸਿਸਟੈਂਟ ਹੁੰਦਾ ਡਾਇਰੈਕਟਰ ਦਾ, ਤੇ ਉਹਦੇ 'ਚ ਵੀ ਗੁਰਪ੍ਰੀਤ ਦਾ ਇੱਕ ਗੀਤ ਹੈਗਾ। ਜਦੋਂ ਵੀ ਫਿਲਮ ਰਿਲੀਜ਼ ਹੋਊਗੀ ਦੇਖਿਓ, ਉੱਥੇ ਬਣੀ ਹੋਈ ਆ ਸਾਰੀ ਬਸੌਲੀ ਸ਼ੂਟ ਹੋਈ, ਉੱਥੇ ਸੈੱਟ ਲੱਗਿਆ ਸੀਗਾ। ਬਹੁਤ ਸੋਹਣੀ ਫਿਲਮ ਆ ਉਹ ਰਾਵੀ ਦੇ ਕੰਢੇ। ਪੰਕਜ ਕਪੂਰ ਬਹੁਤ 19-20 ਸਾਲਾਂ ਬਾਅਦ ਦੁਬਾਰਾ ਉਹਨੇ ਪੰਜਾਬੀ ਸਿਨੇਮੇ 'ਚ ਕੰਮ ਕੀਤਾ, ਸ਼ਾਹਿਦ ਕਪੂਰ ਦੇ ਭਾਪੇ ਨੇ। ਉਹ ਮੇਰੇ ਵੱਲੋਂ ਨਿੱਜੀ ਬੇਨਤੀ ਆ, ਭਰਾ ਬਣ ਕੇ ਸਾਰੇ ਜਣੇ ਜ਼ਰੂਰ ਦੇਖਿਓ। ਦਰੋਣਾਗਿਰੀ ਪਰਬਤ ਆਪਣੇ ਸਿਰ ਤੇ ਖੜਾ। ਜਿੱਦਣ ਦੇ ਆਪਾਂ ਆਏ ਉਦੋਂ ਦੇ ਆਪਾਂ ਇਸ ਪਰਬਤ ਦੇ ਦਰਸ਼ਨ ਕਰ ਰਹੇ ਹਾਂ। ਦਰੋਣਾਗਿਰੀ ਚੋਟੀ ਹੈ ਇਹ। ਕੱਲ ਨੂੰ ਆਪਾਂ ਨੂੰ ਹੋਰ ਵੀ ਪੀਕਾਂ ਦਿਸਣਗੀਆਂ, ਪੀਕਾਂ ਮਤਲਬ ਚੋਟੀਆਂ। ਬੁਲਬੁਲ ਬੋਲਤੀ ਹੈ। ਆਪਾਂ ਹੁਣ ਬੈਠੇ ਹਾਂ ਬਗਿਆਲ ਦੇ ਵਿੱਚ। ਜਿਵੇਂ ਸੰਘਣਾ ਜੰਗਲ ਹੁੰਦਾ ਨਾ, ਉਹਦੇ ਵਿਚਕਾਰ ਥੋੜੀ ਥੋੜੀ ਦੂਰ ਤੇ ਇਦਾਂ ਦੇ ਗਰਾਊਂਡ ਹੁੰਦੇ ਆ ਪੱਧਰੇ। ਜਿਹੜੇ ਲੋਕਲ ਲੋਕ ਨੇ ਉਹ ਇੱਥੋਂ ਘਾਹ ਲੈ ਜਾਂਦੇ ਆ, ਗਾਵਾਂ ਚਾਰਦੇ, ਬੱਕਰੀਆਂ ਚਾਰਦੇ ਇੱਥੇ। ਜਿਹੜੇ ਕੰਪਨੀਆਂ ਵਾਲੇ ਟੂਰਿਸਟ ਲੋਕ ਹੁੰਦੇ ਨੇ, tracking ਕੰਪਨੀਆਂ ਹੁੰਦੀਆਂ ਨੇ, ਉਹ ਇੱਥੇ ਟੈਂਟ ਲਾ ਕੇ ਰਹਿੰਦੀਆਂ ਨੇ, ਕਿਉਂਕਿ ਥਾਂ ਪੱਧਰਾ ਹੁੰਦਾ ਤੇ ਜੰਗਲ ਦੇ ਵਿਚਕਾਰ, ਸੰਘਣੇ ਜੰਗਲ ਦੇ ਵਿਚਾਲੇ 'ਚ ਬਣਿਆ ਹੁੰਦਾ ਇਹ। ਹੁਣ ਇਹ ਬਗਿਆਲ ਕਹਿ ਸਕਦੇ ਹਾਂ ਆਪਾਂ ਇਹਨੂੰ, ਚੱਠਾ ਵੀ ਕਹਿ ਸਕਦੇ ਹਾਂ ਤੇ ਆਪਣੀ ਬੋਲੀ 'ਚ ਆਪਾਂ ਇਹਨੂੰ ਮੈਦਾਨ ਵੀ ਕਹਿ ਸਕਦੇ ਹਾਂ। ਇੱਥੇ ਬੈਠੇ ਬੈਠੇ ਸੋਹਣਾ ਥਾਂ ਇਹ, ਅੱਧੀ ਵਾਟ ਆਪਾਂ ਨਿਬੇੜ ਲਈ ਅੱਜ।
ਤੇ ਗੱਲਾਂ ਕਰਦੇ ਕਰਦੇ ਕੁਝ ਸਫ਼ਰਨਾਮਿਆਂ ਬਾਰੇ ਗੱਲਾਂ ਕਰਦੇ ਸੀਗੇ, ਕੁਝ ਕੱਲ੍ਹ ਕੀਤੀਆਂ ਸੀਗੀਆਂ, ਕੁਝ ਅੱਜ ਜਿਹੜੀਆਂ ਗੱਲਾਂ ਕੀਤੀਆਂ ਉਹਦੇ 'ਚੋਂ ਨਾ ਇਹ ਕਈ ਸਫ਼ਰਨਾਮੇ ਤਾਂ ਹੁੰਦੇ ਆ ਸਾਹਿਤਕ ਬੰਦੇ ਲਿਖਦੇ, ਜਿਹੜੇ ਜਿਵੇਂ ਸਾਹਿਤਕਾਰ ਹੁੰਦੇ ਆ, ਜਿਵੇਂ ਮਨਮੋਹਨ ਬਾਵਾ ਜੀ ਦੇ ਸਫ਼ਰਨਾਮੇ ਨੇ ਜਾਂ ਹੋਰ ਨੇ। ਕੁਝ ਬੰਦੇ ਹੁੰਦੇ ਨੇ ਉਹਨਾਂ ਦੇ ਫੀਲਡ ਹੋਰ ਹੁੰਦਾ, ਜਿਵੇਂ ਕੋਈ ਪੱਤਰਕਾਰ ਬੰਦਾ ਜਾਂ ਕੋਈ ਹੋਰ ਬੰਦਾ ਜਿਹੜਾ ਕੋਈ ਕਾਰਕੁਨ ਕਿਸੇ ਦੇ ਲਈ ਕੋਈ ਐਕਟਿਵਿਸਟ ਹੈ ਜਾਂ ਕੁਝ ਕੰਮ ਕਰਦਾ ਨਾ, ਉਹਨਾਂ ਦੇ ਸਫ਼ਰਨਾਮੇ ਹੋਰ ਤਰ੍ਹਾਂ ਦੇ ਹੁੰਦੇ ਆ। ਜਿਵੇਂ ਪੜ੍ਹਨ ਯੋਗ ਸਫ਼ਰਨਾਮੇ ਜਿਹਦੀ ਅਸੀਂ ਹੁਣ ਗੱਲਾਂ ਕਰਦੇ ਸੀਗੇ, ਸਤਨਾਮ ਜੀ ਦੀ ਇੱਕ ਕਿਤਾਬ ਹੈਗੀ, ਉਹਦਾ ਨਾਮ ਹੈਗਾ ਜੰਗਲਨਾਮਾ। ਸਤਨਾਮ ਚਲੋ ਉਹ ਪਿੱਛੇ ਜਿਹੇ ਉਹਨਾਂ ਦੀ ਮੌਤ ਹੋ ਗਈ, ਨਹੀਂ ਜਿਉਂਦੇ ਨਹੀਂ ਹੈਗੇ ਹੁਣ, ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਤੇ ਉਹ ਬਹੁਤ ਟਾਈਮ ਮਾਓਵਾਦੀ ਨਾਲ ਰਹਿ ਕੇ ਆਏ ਆ, ਤੇ ਉਹਨਾਂ ਨੇ ਉਹ ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਇਆ ਜੰਗਲਨਾਮਾ ਕਿਤਾਬ ਦੇ ਵਿੱਚ। 6-7 ਮਹੀਨੇ ਉੱਥੇ ਰਹੇ ਉਹ, ਉਹਨਾਂ ਦੀ ਕਿਵੇਂ ਜ਼ਿੰਦਗੀ ਆ, ਕੀ ਸਮੱਸਿਆਵਾਂ ਨੇ ਉਹਨਾਂ ਦੀਆਂ, ਉਹ ਸਾਰਾ ਕੁਝ ਲਿਖਿਆ ਉਹਦੇ 'ਚ। ਉਹ ਬਹੁਤ ਸੋਹਣੀ ਕਿਤਾਬ ਆ। ਇੱਕ ਅਰੁੰਧਤੀ ਰਾਏ ਦੀ ਕਿਤਾਬ ਹੈਗੀ ਆ ਵਾਕਿੰਗ ਵਿਦ ਕਾਮਰੇਡ, ਉਹ ਵੀ ਬਹੁਤ ਸੋਹਣੀ ਕਿਤਾਬ ਆ। ਕਾਮਰੇਡ ਸੁਣ ਕੇ ਭਰਾਵਾ ਹੁਣ ਗਾਲਾਂ ਨਾ ਕੱਢਣ ਲੱਗ ਪਿਓ, ਫੇਸਬੁੱਕ ਤੇ ਇੱਕ ਨਵਾਂ ਟ੍ਰੈਂਡ ਚੱਲਿਆ ਹੋਇਆ ਇਹ, ਕਾਮਰੇਡ ਨੂੰ ਕੋਈ ਬੰਦਾ ਹੀ ਨਹੀਂ ਗਿਣਦਾ ਗਿਆ ਨਾ, ਚਲੋ ਜਨਰੇਸ਼ਨ ਦਾ ਫਰਕ ਹੁੰਦਾ, ਪਰ ਉਹ ਕਿਤਾਬ ਪੜ੍ਹਨ ਵਾਲੀ ਆ ਅਰੁੰਧਤੀ ਰਾਏ ਦੀ, ਬਹੁਤ ਸੋਹਣੀ ਕਿਤਾਬ ਆ ਉਹ। ਤੇ ਇੱਕ ਹੋਰ ਹੈਗਾ, ਉਹਦਾ ਮੈਂ ਲੇਖਕ ਦਾ ਨਾਮ ਭੁੱਲ ਗਿਆ, ਉਹਦਾ ਕਿਤਾਬ ਦਾ ਨਾਮ ਹੈਗਾ ਯੇ ਵੀ ਕੋਈ ਦੇਸ਼ ਹੈ, ਇਹੋ ਜਿਹਾ ਸਫ਼ਰਨਾਮਾ। ਉਹ ਲਿਖਿਆ ਹੋਇਆ ਨਾਰਥ ਈਸਟ ਤੇ, ਕਿਉਂਕਿ ਜਿਹੜਾ ਉਹਦਾ ਰਾਈਟਰ ਉਹ ਅਨਿਲ ਪਤਾ ਨਹੀਂ ਯਾਦਵ, ਅਨਿਲ ਪੰਡਤ ਕੋਈ ਉਹਦਾ ਇਹੋ ਜਿਹਾ ਨਾਮ ਆ। ਉਹ ਪੱਤਰਕਾਰ ਆਪ ਜਦੋਂ ਨਾਰਥ ਈਸਟ ਘੁੰਮਣ ਜਾਂਦਾ ਤਾਂ ਉੱਥੋਂ ਦੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਲਿਖਿਆ ਹੋਇਆ। ਉਹ ਪੱਤਰਕਾਰ ਬੰਦਾ ਉੱਥੋਂ ਦੇ ਲੋਕਲ ਪੱਤਰਕਾਰਾਂ ਨੂੰ ਮਿਲਦਾ, ਲੀਡਰਾਂ ਨੂੰ ਮਿਲਦਾ, ਤੇ ਉਹਦੇ 'ਚ ਬਹੁਤ ਗੱਲਾਂ ਉਹ ਲਿਖੀਆਂ ਹੋਈਆਂ ਨੇ ਜਿਹੜੀਆਂ ਸ਼ਾਇਦ ਆਮ ਲੋਕਾਂ ਨੂੰ ਨਹੀਂ ਪਤਾ ਹੈਗੀਆਂ। ਨਾਗਾਲੈਂਡ ਦੇ ਵਿੱਚ, ਮਣੀਪੁਰ ਦੇ ਵਿੱਚ ਜਿਹੜੀ ਮੂਵਮੈਂਟ ਚੱਲਦੀ ਆ, ਕੀ ਸਰਕਾਰ ਉੱਥੇ ਕੀ ਕੰਮ ਕਰਦੀ ਆ, ਮੂਵਮੈਂਟ ਕਿਵੇਂ ਚੱਲੀ, ਕਿਵੇਂ ਉਹਨਾਂ ਦੇ ਸਮਝੌਤੇ ਹੋਏ, ਉਹ ਸਾਰਾ ਕੁਛ ਬਹੁਤ ਸੋਹਣੇ ਤਰੀਕੇ ਨਾਲ ਲਿਖਿਆ ਹੋਇਆ। ਮਤਲਬ ਪੋਲੀਟੀਕਲ ਐਂਗਲ ਵੀ ਉਹਦੇ 'ਚ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੋਇਆ। ਉਸ ਤੋਂ ਬਾਅਦ ਇੱਕ ਹੈਗਾ ਮਾਨਵ ਕੌਲ, ਹਿੰਦੀ ਦਾ ਲੇਖਕ, ਉਹ ਵੀ ਬਹੁਤ ਸੋਹਣਾ। ਉਹਦੇ ਸਫ਼ਰਨਾਮੇ ਨੇ, ਇੱਕ ਤਾਂ ਰੂਹ ਆ ਉਹਦਾ ਸਫ਼ਰਨਾਮਾ, ਇੱਕ ਦੋ ਸਫ਼ਰਨਾਮੇ ਹੋਰ ਨੇ। ਉਹਦੇ ਸਫ਼ਰਨਾਮਿਆਂ ਦੇ ਵਿੱਚ ਵੀ ਕਸ਼ਮੀਰ ਦੇ ਹਾਲਾਤਾਂ ਬਾਰੇ ਨਾ ਬਹੁਤ ਸੋਹਣਾ ਲਿਖਿਆ ਹੁੰਦਾ। ਆਪ ਉਹ ਬੰਦਾ ਕਸ਼ਮੀਰੀ ਪੰਡਤ ਆ, ਪਰ ਉਹ ਲੇਖਕ ਵੀ ਆ, ਐਕਟਰ ਵੀ ਆ, ਵਧੀਆ ਬੰਦਾ। ਉਹਦੇ ਸਫ਼ਰਨਾਮੇ ਵੀ ਸੋਹਣੇ ਹੁੰਦੇ ਆ। ਰੂਹ ਮੈਂ ਪੜ੍ਹਿਆ ਹੋਇਆ, ਉਹ ਬਹੁਤ ਸੋਹਣਾ ਸਫ਼ਰਨਾਮਾ। ਤੇ ਇੱਕ ਹੋਰ ਹੈਗਾ ਪੁਰਾਣਾ ਬਜ਼ੁਰਗ ਆਪਣਾ ਬਾਪੂ, ਉਹਦਾ ਨਾਮ ਹੈਗਾ ਸ਼ਾਇਦ ਅਗੇ। ਉਹਦੇ ਸਫ਼ਰਨਾਮੇ ਵੀ ਬਹੁਤ ਕਮਾਲ ਦੇ ਹੁੰਦੇ ਆ, ਅਗੇ ਦੇ ਵੀ। ਹਿੰਦੀ 'ਚ ਪੜ੍ਹਨ ਵਾਲੇ ਹੁੰਦੇ ਆ, ਕਮਾਲ ਦੇ ਹੁੰਦੇ ਆ ਉਹ ਵੀ। ਤੇ ਇੱਕ ਅਨਿਲ ਵਰਮਾ, ਇਹਨਾਂ ਸਾਰਿਆਂ ਬੰਦੇ ਦੇ ਸਫ਼ਰਨਾਮੇ ਬਹੁਤ ਸੋਹਣੇ ਆ। ਸੋ ਗੱਲਾਂ ਬਾਤਾਂ ਹੋ ਰਹੀਆਂ ਨੇ ਹੌਲੀ ਹੌਲੀ ਤੇ ਆਪਾਂ ਪਹੁੰਚਦੇ ਹਾਂ ਆਪਣੇ ਅੱਜ ਵਾਲੇ ਟੈਂਟ ਸਿਟੀ ਦੇ ਵਿੱਚ, ਜਿੱਥੇ ਆਪਾਂ ਰਾਤ ਕੱਟਾਂਗੇ ਜਾ ਕੇ। ਪਰ ਤੁਰਨ ਨੂੰ ਜੀਅ ਨਹੀਂ ਕਰਦਾ ਕਿਉਂਕਿ ਚਿੱਤ ਲੱਗਿਆ ਹੋਇਆ ਪੂਰਾ, ਖਿੜਿਆ ਪਿਆ ਮਾਹੌਲ ਪੂਰਾ। ਲੱਗਦਾ ਇੱਥੇ ਹੀ ਪੈ ਜਾਈਏ ਯਾਰ। ਗੱਡ ਤੀ ਝੰਡੀ ਚੱਕ ਫਿਰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਜਣੇ, ਨਾਲ ਵੇਖ ਵੂਖ ਲਿਆ ਕਰੋ ਯਾਰ ਸਾਰੀ ਵੀਡੀਓ, ਜਮਾਂ ਜਲੂਸ ਨਿਕਲਿਆ ਪਿਆ। ਹੋਰ 8-7 ਹਜ਼ਾਰ ਵਿਊਜ਼ ਆਉਣ ਲੱਗ ਪਏ ਨਾ, ਓਨੇ ਨਾਲ ਫਿਰ ਬੰਦਾ ਡੋਲਦਾ ਨਹੀਂ, ਫਿਰ ਖਰਚਾ ਪਾਣੀ ਜਿਹਾ ਪੂਰਾ ਹੋਈ ਜਾਂਦਾ। ਨਹੀਂ ਤਾਂ ਪਹਾੜ ਵੀ ਚੰਗੇ ਲੱਗਣੋਂ ਹਟ ਜਾਂਦੇ ਆ। ਠੀਕ ਹੈ, ਸੋ ਬਲੌਗ ਵੇਖਿਆ ਕਰੋ ਬਾਈ ਸਾਰੇ ਜਣੇ, ਸਾਰਾ ਸਾਰਾ ਬਲੌਗ ਵੇਖ ਲਿਆ ਕਰੋ ਯਾਰ, ਤੇ ਨਾਲੇ ਨਾ ਰਿਸ਼ਤੇਦਾਰਾਂ ਨੂੰ ਭੇਜ ਦਿਆ ਕਰੋ ਲਿੰਕ। ਤੁਹਾਡੇ ਸਿਰ ਤੇ ਤੁਰੇ ਫਿਰਦੇ ਆ ਅਸੀਂ, ਸਾਡੇ ਪੱਲੇ ਕੁਛ ਨਹੀਂ। ਇਹ ਤਾਂ ਨੰਗ ਮਲੰਗ ਆ ਭਰਾਵਾ ਜਮਾਂ। ਖੁੱਲ੍ਹ ਜਾ। ਹੁਣ ਬਹਿੰਦੇ ਆ ਇੱਥੇ 10 ਘੰਟੇ 15 ਮਿੰਟ ਨਜ਼ਾਰੇ ਲੈਂਦੇ ਆ।
ਮੇਰੀ ਨਾ ਯਾਦਾਸ਼ਤ ਬਹੁਤ ਮਾੜੀ ਆ, ਮੈਂ ਭੁੱਲ ਜਾਂਦਾ ਸਾਰਾ ਕੁਝ। ਆ ਮਗਰ ਦਰਖਤ ਵੇਖਣ ਵਾਲਾ ਇੱਕ, ਇਹ ਚੀਜ਼ਾਂ ਲਿਖਦੇ ਵੇਲੇ ਬਹੁਤ ਕੰਮ ਦੇਣਗੀਆਂ। ਜਿਹੜੀ ਆਹ ਘਾਟੀ ਜੀ ਆ ਨਾ ਇੰਨੀ ਕੁ, ਆਹ ਦਰਖਤਾਂ ਦੀ ਛਾਂ ਛਾਂ ਵਾਲੀ, ਕੁਦਰਤੀ ਪਈ ਹੈ ਨਿਰੀ ਇੱਥੇ। ਪਰ ਮੈਨੂੰ ਆਏਂ ਆ ਵੀ ਉਹ ਲਿਖਣਾ ਹੋਇਆ, ਪਤਾ ਨਹੀਂ ਇਹ ਵਾਰੀ 10 ਸਾਲਾਂ ਨੂੰ ਲਿਖਣ ਦੀ ਆਊਗੀ ਕਿ 5 ਨੂੰ ਆਊਗੀ, 15 ਨੂੰ ਆਊਗੀ, ਮੈਂ ਉਦੋਂ ਭੁੱਲ ਜਾਊਂਗਾ। ਚਲ ਹੁਣ ਜੇ ਆਹ ਗੱਲ ਬੋਲੀ ਗਈ ਨਾ ਵਲੌਗ 'ਚ, ਇਹਦੇ ਨਾਲ ਵੀ ਯਾਦ ਰਹਿ ਜੂ ਸਾਰਾ ਕੁਝ। ਉਹ ਉੱਥੇ ਰੁੱਖ ਪਿਆ ਇੱਕ, ਜਮਾਂ ਪਤਾ ਨਹੀਂ ਕਿੰਨੇ ਸਾਲਾਂ ਦਾ ਪੁਰਾਣਾ, ਉਹ ਮਿੱਟੀ ਬਣਿਆ ਪਿਆ ਜਮਾਂ। ਮੈਂ ਤਾਂ ਮੈਨੂੰ ਐਂ ਜਿਹਾ ਲੱਗਿਆ ਵੇਖ ਕੇ ਜਿਵੇਂ ਸੰਸਕਾਰ ਤੋਂ ਬਾਅਦ ਬੰਦੇ ਦੇ ਫੁੱਲ ਨਹੀਂ ਚੁੱਕਦੇ ਹੁੰਦੇ ਆਪਾਂ, ਇੰਨਾ ਕੁ ਬਣ ਜਾਂਦਾ ਬੰਦਾ ਨਾ। ਉਹ ਕਿੱਡਾ ਵੱਡਾ ਰੁੱਖ ਹੋਊਗਾ, ਨਿੱਕਾ ਜਿਹਾ ਬਣਿਆ ਪਿਆ, ਭੁਰ ਗਿਆ ਸਾਰਾ। ਜਿਹੜਾ ਘੋੜੇ ਵਾਲਾ ਜਾਂਦਾ, ਇਹ ਆਪਣਾ ਸਮਾਨ ਛੱਡ ਕੇ ਆਇਆ, ਹੁਣ ਥੱਲੇ ਜਾਊਗਾ, ਤੜਕੇ ਫੇਰ ਵਾਪਸ ਆ ਜਾਊਗਾ। ਇੱਥੋਂ ਆਪਣਾ ਜਿਹੜਾ ਜਿੱਥੇ ਆਪਾਂ ਰਾਤ ਕੱਟਣੀ ਆ, ਅੱਧਾ ਪੌਣਾ ਕਿਲੋਮੀਟਰ ਵਾਟ ਹੀ ਰਹਿ ਗਈ।
ਹੱਡੀਆਂ ਪਈਆਂ ਸੀ ਨਾ ਘੋੜਿਆਂ ਦੀਆਂ ਵੇ। ਹੁਣ ਤਾਂ ਕੁਛ ਨਹੀਂ ਹੁੰਦਾ, ਜਦੋਂ ਬਰਫ਼ ਪੈਂਦੀ ਹੈ ਨਾ, ਉਦੋਂ ਕਈ ਵਾਰੀ ਘੋੜੇ ਮਰ ਜਾਂਦੇ ਆ। ਤਿਲਕ ਜਾਂਦੇ ਘੋੜੇ, ਫਿਰ ਥੱਲੇ ਹੀ ਖੜਦੇ ਜਾ ਕੇ ਵਿਚਾਰੇ। ਉਦੋਂ ਬਹੁਤ ਨੁਕਸਾਨ ਹੁੰਦਾ ਘੋੜਿਆਂ ਦਾ। ਇਹਨਾਂ ਦਿਨਾਂ ਦੇ ਵਿੱਚ ਕੋਈ ਚੱਕਰ ਨਹੀਂ ਗਾ। ਛੇਤੀ ਕਰ ਸਰਬਣ ਪੁੱਤਰਾ, ਪਾਣੀ ਪਿਲਾ ਦੇ ਓਏ, ਕਹਿੰਦੇ ਨੇ ਮਾਪੇ ਤੇਰੇ ਪਿਆਸ ਬੁਝਾ ਦੇ ਓਏ, ਛੇਤੀ ਕਰ ਸਰਬਣ ਪੁੱਤਰਾ। हाकम सिंह, हाकम, आपको क्या करते हैं? हैरी हो गया आपके? ਨਹੀਂ ਹੋਇਆ ਅਜੇ ਤੱਕ ਤੂੰ ਹਾਕਮ ਤੋਂ? ਨਹੀਂ ਹੋਇਆ ਹਜੇ। ਠੀਕ ਆ।
ਹਾਕਮ ਹੀ ਠੀਕ ਹੈ।
ਹਾਕਮ ਹੀ ਠੀਕ ਆ ਨਾ। ਇਹਨਾਂ ਚੀਲ ਦੇ ਰੁੱਖਾਂ ਦੇ ਨਾਲ ਨਾਲ ਨਾ ਇੱਕ ਆਹ ਨਵੀਂ ਕਿਸਮ ਦੇ ਬੂਟੇ ਸ਼ੁਰੂ ਹੋ ਗਏ ਆ। ਜਿੱਥੇ ਪਾਣੀ ਦਾ ਵਹਾਅ ਹੁੰਦਾ ਨਾ, ਇਹ ਉੱਥੇ ਹੁੰਦੇ ਆ। ਪੱਕੀ ਨਿਸ਼ਾਨੀ ਹੈ, ਜਿੱਥੇ ਬੂਟੇ ਹੋਣਗੇ ਉੱਥੋਂ ਦੀ ਪਾਣੀ ਵਗਦਾ ਹੀ ਵਗਦਾ ਹੋਊਗਾ, ਚਾਹੇ ਉਹ ਮੀਂਹ ਦੀ ਰੁੱਤ 'ਚ ਵਗਦਾ ਹੋਵੇ ਜਾਂ ਕਿਸੇ ਹੋਰ ਸੀਜ਼ਨ 'ਚ ਵਗਦਾ ਹੋਵੇ। ਤੇ ਜਦੋਂ ਆਪਾਂ ਹਮਟਾ ਟਰੈਕ ਸ਼ੁਰੂ ਕਰਦੇ ਹਾਂ, ਉਹਦੇ ਨਾ ਜਮੀ ਮੁੱਢ 'ਚ ਮਨਾਲੀ ਦੇ ਉੱਪਰ ਜਿੱਥੋਂ ਟਰੈਕ ਸ਼ੁਰੂ ਹੁੰਦਾ, ਉੱਥੇ ਇੱਕ ਝੀਲ ਜਿਹੀ ਬਣੀ ਹੋਈ ਆ। ਉੱਥੇ ਬਹੁਤ ਦਰਖਤ ਨੇ ਇਹੋ ਜਿਹੇ, ਝੀਲ ਦੇ ਚਾਰ ਚੁਫੇਰੇ ਨੇ ਇਹੋ ਜਿਹੇ। ਨਾਕੋ ਝੀਲ ਦੇ ਦੁਆਲੇ ਵੀ ਹੈਗੇ ਆ। ਇਸ ਧਰਤੀ ਤੇ ਹੱਕ ਚੱਲੋ ਵੱਧ ਘੱਟ ਹੋਣੇ, ਪਰ ਇੱਕੋ ਜਿੰਨਾ ਸਭ ਦਾ ਆਕਾਸ਼ ਹੁੰਦਾ ਏ। ਹਰ ਆਦਮੀ 'ਚ ਹੁੰਦਾ ਇੱਕ ਫੱਕਰ ਫਕੀਰ, ਹਰ ਆਦਮੀ ਦੇ ਅੰਦਰ ਅਯਾਸ਼ ਹੁੰਦਾ ਏ। ਸਤਿੰਦਰ ਸਰਤਾਜ ਦਾ ਗੀਤ ਯਾਦ ਆ ਗਿਆ ਅਸਮਾਨ ਦੇਖ ਕੇ। ਧਰਤੀ ਤੇ ਕਿੱਲੇ ਵੱਧ ਘੱਟ ਹੋਣਗੇ, ਕਿਸੇ ਕੋਲੇ 5 ਕਿੱਲੇ, ਕਿਸੇ ਕੋਲੇ 50, ਕਿਸੇ ਕੋਲੇ 500, ਪਰ ਅਸਮਾਨ ਸਾਰਿਆਂ ਦਾ ਬਰਾਬਰ ਆ। ਆਪਣਾ ਰੈਣ ਬਸੇਰਾ ਨੇੜੇ ਹੀ ਆ ਗਿਆ, ਆਪਾਂ ਵੀ ਹੌਲੀ ਹੋ ਗਏ ਹੁਣ, ਪਹੁੰਚ ਜਾਂਗੇ ਆਰਾਮ ਨਾਲ। ਆਹ ਸਾਰਾ ਗਰਾਊਂਡ ਵਿਹਲਾ, ਪਰ ਇਹ ਉਚਾਈ ਤੇ ਆ। ਜਦੋਂ ਹੁਣ ਬਰਫ਼ ਪਊਗੀ ਇੱਥੇ ਸਿਆਲ 'ਚ, ਤੇ ਫਿਰ ਗਰਮੀਆਂ 'ਚ ਇਹ ਪਿਘਲੂਗੀ ਤੇ ਪਾਣੀ ਬਣ ਕੇ ਸਾਰਾ ਥੱਲੇ ਜਾਊਗਾ। ਆਹ ਝਰਨਾ ਬਣੂਗਾ ਇੱਥੇ ਪੂਰਾ, ਜਿੱਥੇ ਆਹ ਰੁੱਖ ਖੜੇ ਆ। ਇਹ ਪੱਕੀ ਨਿਸ਼ਾਨੀ, ਜਿੱਥੇ ਆਹ ਬੂਟੇ ਹੋਣਗੇ ਨਾ, ਉਹਦੇ ਨੇੜੇ ਤੇੜੇ ਤੁਹਾਨੂੰ ਕਿਤੇ ਨਾ ਕਿਤੇ ਪਾਣੀ ਮਿਲ ਜੂਗਾ। ਪਹੁੰਚ ਗਏ ਬਈ ਆਪਾਂ ਅੱਜ ਦੇ ਨਵੇਂ ਘਰੇ। ਟੈਂਟ ਲਾਈ ਜਾਂਦੇ ਆਪਣੇ ਬੰਦੇ। ਉਹ ਸਾਹਮਣੇ ਆਪਣਾ ਕਿਚਨ ਲੱਗ ਗਿਆ, ਇਹ ਰਹਿਣ ਵਾਲੇ ਲੱਗ ਗਏ ਟੈਂਟ ਇੱਥੇ। ਤੇ ਆਹ ਸਾਰਾ ਖੁੱਲਾ ਗਰਾਊਂਡ ਆ ਪੂਰਾ। ਦੋ ਟੈਂਟ ਲੱਗ ਗਏ ਆਪਣੇ ਇੱਥੇ।
ਟੈਂਟ ਲੱਗ ਗਏ ਆਪਣੇ ਤੇ ਹੁਣ ਆਪਾਂ ਆਪਣੇ ਸਲੀਪਿੰਗ ਬੈਗ ਚੱਕ ਕੇ ਲਿਆਉਣੇ ਆ। ਬਹੁਤ ਸੋਹਣਾ ਵਿਊ ਆ, ਬਹੁਤ ਸਾਫ਼ ਆਸਮਾਨ ਆ, ਸਾਰਾ ਆਲਾ ਦੁਆਲਾ ਮਹਿਕਿਆ ਪਿਆ ਆ। ਆਪਾਂ ਆਪਣੇ ਸਲੀਪਿੰਗ ਬੈਗ ਕੱਢ ਲਏ ਦੋਨੇ ਤੇ ਬਾਈ ਬਣਾ ਰਿਹਾ ਆਪਣੇ ਵਾਸਤੇ ਲੰਚ। ਲੰਚ ਹੀ ਹੁੰਦਾ ਨਾ, ਬ੍ਰੇਕਫਾਸਟ, ਲੰਚ, ਡਿਨਰ। ਵੀਰ, ਅੱਜ ਵੀ ਕੀ ਬਣਾ ਰਹੇ? ਚੌਲ?
ਹਾਂ, ਚਾਵਲ ਦਾਲ।
ਚੌਲ ਦਾਲ। ਇਹ ਆਪਣੀ ਰਸੋਈ ਹੈ ਬਈ। ਜਿਨ੍ਹਾਂ ਨੇ ਸਾਡਾ ਪਰਾਰ ਕੀਤਾ ਸੀਗਾ ਵੱਡਾ ਪਾਂਗਰਚੂਲਾ ਟਰੈਕ, ਪਰ ਨਹੀਂ ਕੀਤਾ, ਪਰਾਰ ਕੀਤਾ ਸੀਗਾ, ਉਹਨਾਂ ਦੀ ਸ਼ਾਇਦ ਆ ਜਗ੍ਹਾ ਪਹਿਚਾਨ ਚ ਆ ਜੀ, ਜਿੱਥੇ ਅਸੀਂ ਬਰਫ਼ ਦੇ ਉੱਪਰ ਟੈਂਟ ਲਾਏ ਸੀਗੇ ਤੇ ਰਾਤ ਨੂੰ 2 ਵਜੇ ਚੱਲੇ ਸੀ ਪਾਂਗਰਚੂਲਾ ਪੀਕ ਸਮਿਟ ਕਰਨ ਵਾਸਤੇ ਤੇ ਬਰਫ਼ ਚੱਕ ਕੇ ਚਾਹ ਬਣਾਈ ਸੀ। ਤੇ ਜਿਹੜੀ ਲੱਕੜ ਪਾੜੀ ਸੀ ਅਸੀਂ ਉਸ ਸਮੇਂ, ਉਹ ਆ ਪਈ। ਇਸ ਦਰਖਤ ਦੇ ਜੜ 'ਚ ਥੱਲੇ ਚੁੱਲ੍ਹਾ ਬਣਾਇਆ ਹੋਇਆ ਸੀ। ਇੱਧਰ ਆਪਣੇ ਕੈਂਪ ਲੱਗੇ ਸੀ ਤੇ ਉਹ ਸਾਹਮਣੇ ਰਸਤਾ ਜਾਂਦਾ ਪਾਂਗਰਚੂਲਾ ਨੂੰ ਇੱਧਰਲੇ ਪਾਸੇ ਦੀ। ਬਰਫ਼ ਦੇ ਦਿਨਾਂ ਦੇ ਵਿੱਚ ਨਾ ਅਣਜਾਣ ਬੰਦਿਆਂ ਨੂੰ ਇਹੋ ਜਿਹੇ ਪੱਥਰ ਸਮੱਸਿਆ ਦਿੰਦੇ ਆ। ਹੁਣ ਤਾਂ ਆਪਾਂ ਨੂੰ ਪਤਾ ਵੀ ਇੱਥੇ ਪੱਥਰ ਪਿਆ ਤੇ ਇੱਥੇ ਨਹੀਂ ਪਿਆ। ਬਰਫ਼ ਦੇ ਦਿਨਾਂ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ, ਕਿਉਂਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਪੈਰ ਕਿੱਥੇ ਦੇਣਾ। ਉਦੋਂ ਬਹੁਤ ਔਖਾ ਕੰਮ ਹੋ ਜਾਂਦਾ। ਉਦੋਂ ਨਾਲ ਗਾਈਡ ਲੈ ਕੇ ਆਉਣਾ ਜ਼ਰੂਰੀ ਹੁੰਦਾ, ਕਿਉਂਕਿ ਉਹਨੂੰ ਰਾਹ ਦਾ ਪਤਾ ਹੁੰਦਾ ਵੀ ਭਾਈ ਐਵੇਂ ਐਵੇਂ ਬਣਦਾ ਰਾਹ, इधर से इधर जाना है। ਪਹਾੜੀ ਲੋਕਾਂ ਦਾ ਸਰਵਾਈਵਲ ਕਰਨ ਦਾ ਤਰੀਕਾ ਆਪਣੇ ਨਾਲੋਂ ਜਮਾਂ ਹੀ ਅਲੱਗ ਹੁੰਦਾ, ਕਿਉਂਕਿ ਇੱਥੇ ਕੁਦਰਤ ਨਾ ਰੰਗ ਬਹੁਤ ਬਦਲਦੀ ਆ। ਕਿਤੇ ਪਹਾੜ ਡਿੱਗ, ਕਿਤੇ ਪਾਣੀ ਆ ਗਿਆ, ਕਿਤੇ ਕੁਛ ਆ ਗਿਆ। ਇਹਨਾਂ ਦੇ ਵਿੱਚ ਏਕਾ ਬਹੁਤ ਹੁੰਦਾ, ਇੱਕ ਦੂਜੇ ਦੀ ਮਦਦ ਬਹੁਤ ਕਰਦੇ ਆ, ਕਿਉਂਕਿ ਸਥਿਤੀਆਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਮਦਦ ਕਰਨੀ ਹੀ ਪੈਂਦੀ ਆ। ਇਹ ਗੱਲਾਂ, ਇਹਨਾਂ ਚੀਜ਼ਾਂ ਨੂੰ ਦੇਖ ਕੇ ਮੇਰੇ ਯਾਦ ਆ ਗਈਆਂ। ਇੱਥੇ ਤੇਲ ਪਿਆ ਤੇ ਘਿਓ ਪਿਆ ਪੀਪੀ ਦੇ ਵਿੱਚ ਇੱਥੇ, ਕਿਉਂਕਿ ਇਹਨਾਂ ਦੀ ਕੈਂਪ ਸਾਈਟ ਆ। ਜੇ ਰਾਤ ਨੂੰ ਕੋਈ ਸਮੱਸਿਆ ਆਉਂਦੀ ਆ ਤੇ ਇੱਥੇ ਹੋਰ ਵੀ ਪਿਆ ਹੋਊਗਾ। ਇਹਨਾਂ ਪੱਥਰਾਂ ਦੇ ਵਿੱਚ ਵੀ ਯਕੀਨਨ ਕਿਤੇ ਨਾ ਕਿਤੇ ਸਮਾਨ ਪਿਆ ਹੋਊਗਾ, ਕਿਤੇ ਤੇਲ ਪਿਆ ਹੋਊਗਾ, ਕਿਤੇ ਸਟੋਵ ਪਿਆ ਹੋਊਗਾ, ਕੁਛ ਹੋਰ ਨਾ ਕੁਛ ਨਾ ਕੁਛ ਪਿਆ ਹੋਊਗਾ, ਤਾਂ ਕਿ ਲੋੜ ਪੈਣ ਤੇ ਤੁਸੀਂ ਵਰਤ ਸਕੋ ਇਹੋ ਜਿਹਾ ਸਮਾਨ। ਜਿੱਥੇ ਵੀ ਕੈਂਪ ਸਾਈਟ ਹੁੰਦੀ ਹੈ ਨਾ, ਉੱਥੇ ਜੇ ਤਾਂ ਆਪਣੇ ਕੋਲ ਜਮਾਂ ਹੀ ਕੁਛ ਨਹੀਂ ਹੈਗਾ, ਜੇ ਤੁਸੀਂ ਕੈਂਪ ਸਾਈਟ ਪਹੁੰਚ ਗਏ ਤਾਂ ਵੀ ਤੁਸੀਂ ਇੱਕ ਦੋ ਦਿਨ ਸਰਵਾਈਵ ਕਰ ਸਕਦੇ ਹੋ। ਆਸੇ ਪਾਸੇ ਇੰਨਾ ਸਮਾਨ ਪਿਆ ਹੁੰਦਾ ਪਹਾੜਾਂ ਦੇ ਵਿੱਚ ਲੱਗਿਆ, ਪੱਥਰਾਂ ਦੇ ਵਿੱਚ ਸੱਚ। ਇਹ ਆਪਣਾ ਕੁੱਕ ਆ ਬਈ, ਪਾਣੀ ਭਰ ਕੇ ਲਿਆਇਆ ਥੱਲਿਓਂ। ਹੁਣ ਆਪਣੇ ਵਾਸਤੇ ਬਣਾ ਰਿਹਾ ਦਾਲ ਤੇ ਚੌਲ।
ਬੰਦਾ ਹੱਸਿਆ ਕਿ ਬੋਕ ਹੱਸਿਆ ਤੂੰ?